ਲੋਹੜੀ ਬੰਪਰ ਤੇ ਭਾਰਤ ਸਰਕਾਰ ਵੱਲੋਂ ਵੱਡਾ ਤੋਹਫਾ। ਹਾਂਜੀ, ਸਹੀ ਸੁਣਿਆ ਤੁਸੀਂ, ਭਾਰਤ ਸਰਕਾਰ ਵੱਲੋਂ ਲੋਹੜੀ ਬੰਪਰ ਤੇ ਤੁਹਾਨੂੰ ਵੱਡਾ ਤੋਹਫਾ ਦਿੱਤਾ ਜਾ ਰਿਹਾ ਹੈ, ਇਸ ਦੇ ਵਿੱਚ ਤੁਹਾਨੂੰ ਮੰਥਲੀ 1000 ਤੋਂ 5000 ਰੁਪਏ ਦਿੱਤੇ ਜਾਣਗੇ। ਸੋ ਇਸ ਸਕੀਮ ਦੇ ਲਈ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, ਇਸ ਸਕੀਮ ਦਾ ਨਾਮ ਕੀ ਹੈ ਔਰ ਇਸ ਦੇ ਵਿੱਚ ਕੀ ਨਵੇਂ ਅਪਡੇਟ ਕੀਤੇ ਗਏ ਹਨ ਔਰ ਇਸ ਨੂੰ ਅਪਲਾਈ ਕਰਨ ਦੇ ਲਈ ਕੀ ਕੀ ਡਾਕੂਮੈਂਟ ਚਾਹੀਦੇ ਹਨ ਔਰ ਕੌਣ-ਕੌਣ ਇਸ ਨੂੰ ਅਪਲਾਈ ਕਰ ਸਕਦਾ ਹੈ, ਸੋ ਹਰ ਤਰ੍ਹਾਂ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਭ ਤੋਂ ਪਹਿਲਾਂ buttar Dc Cafe channel ਤੇ ਆਏ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਸਾਡੇ ਵੱਲੋਂ ਲੋਹੜੀ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਇਸ ਵੀਡੀਓ ਦੇ ਅਖੀਰ ਵਿੱਚ ਆਪਾਂ ਇੱਕ ਬਹੁਤ ਹੀ ਵਧੀਆ ਤੁਹਾਡੇ ਲਈ ਆਫਰ ਲੈ ਕੇ ਆਏ ਹਾਂ। ਇੱਕ ਆਫਰ ਤੁਹਾਨੂੰ ਭਾਰਤ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਤੇ ਦੂਜਾ ਆਫਰ ਤੁਹਾਨੂੰ ਸਾਡੇ ਵੱਲੋਂ ਦਿੱਤਾ ਜਾਵੇਗਾ। ਸੋ ਵੀਡੀਓ ਦੇ ਵਿੱਚ ਅਖੀਰ ਤੱਕ ਬਣੇ ਰਹੋ। ਹੁਣ ਗੱਲ ਕਰਦੇ ਹਾਂ ਇਸ ਸਕੀਮ ਬਾਰੇ ਕਿ ਇਹ ਸਕੀਮ ਕੀ ਹੈ, ਇਸ ਦੇ ਤਹਿਤ ਤੁਸੀਂ ਕਿਵੇਂ ਇੱਕ ਮਹੀਨੇ ਦੇ ਵਿੱਚ 1000 ਤੋਂ 5000 ਰੁਪਏ ਕਮਾ ਸਕਦੇ ਹੋ। ਸੋ ਇਹ ਸਕੀਮ ਖਾਸ ਕਰਕੇ ਸਟੂਡੈਂਟ ਅਤੇ ਉਹਨਾਂ ਵਿਅਕਤੀਆਂ ਵਾਸਤੇ ਹੈ ਜੋ ਕਿ 30 ਸਾਲ ਤੋਂ ਪਲੱਸ ਹਨ, ਜੋ ਕਿ ਹੁਣ ਤੱਕ ਆਪਣੀ ਕੋਈ ਵੀ ਸੇਵਿੰਗ ਨਹੀਂ ਕਰ ਸਕੇ, ਕਿਉਂਕਿ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਨੂੰ ਪੈਸੇ ਦੀ ਬਹੁਤ ਜ਼ਰੂਰਤ ਹੈ ਔਰ ਵੱਧਦੀ ਮਹਿੰਗਾਈ ਦੇ ਕਰਕੇ ਆਪਣੇ ਕੋਲੇ ਪੈਸੇ ਦੀ ਕੋਈ ਵੀ ਸੇਵਿੰਗ ਨਹੀਂ ਹੁੰਦੀ। ਇਸ ਲਈ ਭਾਰਤ ਸਰਕਾਰ ਵੱਲੋਂ ਬਹੁਤ ਹੀ ਵੱਡੀ ਇੱਕ ਸਕੀਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਆਪਾਂ 1000 ਤੋਂ 5000 ਰੁਪਏ ਮੰਥਲੀ ਕਮਾ ਸਕਦੇ ਹਾਂ। ਹਾਂਜੀ ਦੋਸਤੋ, ਇਸ ਸਕੀਮ ਦਾ ਨਾਮ ਹੈ APY, ਯਾਨੀ ਕਿ ਅਟੱਲ ਪੈਨਸ਼ਨ ਯੋਜਨਾ, ਜੋ ਕਿ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ 19 ਮਈ 2015 ਦੇ ਵਿੱਚ ਐਸਟੈਬਲਿਸ਼ ਕੀਤੀ ਗਈ ਸੀ। ਜੀ, ਇਹ ਸਕੀਮ 2015 ਦੇ ਵਿੱਚ ਸ਼ੁਰੂ ਕੀਤੀ ਗਈ ਸੀ ਤੇ ਹੁਣ ਤੱਕ ਇਸ ਦੇ ਵਿੱਚ ਬਹੁਤ ਬਦਲਾਅ ਆਏ ਹਨ। 2024 ਦੇ ਵਿੱਚ ਇਸ ਦੇ ਵਿੱਚ ਵੱਡੇ ਬਦਲਾਅ ਨਿਕਲ ਗਏ, ਜੋ ਕਿ ਆਪਾਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। Atal Pension Yojana, Department of Finance Service, Ministry of Finance, Government of India। ਹਾਂਜੀ, ਭਾਰਤ ਸਰਕਾਰ ਦੇ ਅੰਡਰ, ਮਿਨਿਸਟਰੀ ਆਫ ਫਾਈਨਾਂਸ ਦੇ ਅੰਡਰ ਤੁਹਾਨੂੰ ਇਹ ਸਕੀਮ ਦਿੱਤੀ ਜਾ ਰਹੀ ਹੈ। ਇਸ ਸਕੀਮ ਦੇ ਵਿੱਚ ਜੋ ਵੱਡੀ ਅਪਡੇਟ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਕੋਈ ਵੀ ਵਿਅਕਤੀ ਜੋ ਟੈਕਸ ਪੇ ਕਰਦਾ ਹੈ ਤਾਂ ਉਹ ਇਸ ਸਕੀਮ ਦੇ ਲਈ ਹੁਣ ਐਲੀਜੀਬਲ ਨਹੀਂ ਹੋਏਗਾ। ਪਹਿਲਾਂ ਇਸ ਨੂੰ ਸਾਰੇ ਹੀ ਅਪਲਾਈ ਕਰ ਸਕਦੇ ਸਨ, ਪਰ ਹੁਣ ਜੋ ਵਿਅਕਤੀ ਟੈਕਸ ਪੇ ਕਰਦੇ ਹਨ ਉਹ ਇਸ ਸਕੀਮ ਦੇ ਲਈ ਅਪਲਾਈ ਨਹੀਂ ਕਰ ਸਕਦੇ। ਸਕੀਮ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਦੀ ਜ਼ਰੂਰਤ ਹੈ? ਇਸ ਦੇ ਲਈ ਇੱਕ ਤੁਹਾਨੂੰ ਆਪਣੀ ਬੈਂਕ ਕਾਪੀ, ਆਧਾਰ ਕਾਰਡ, ਜਿਸ ਦੇ ਨਾਲ ਮੋਬਾਈਲ ਨੰਬਰ ਲਿੰਕ ਹੋਣਾ ਚਾਹੀਦਾ ਹੈ ਅਤੇ ਉਹ ਮੋਬਾਈਲ ਨੰਬਰ ਤੁਹਾਡੇ ਖਾਤੇ ਦੇ ਨਾਲ ਵੀ ਲਿੰਕ ਹੋਣਾ ਚਾਹੀਦਾ ਹੈ। ਤਾਂ ਸਿਰਫ ਇਹ ਦੋ ਤਿੰਨ ਡਾਕੂਮੈਂਟ ਤੁਹਾਨੂੰ ਚਾਹੀਦੇ ਹਨ। ਇਹਨਾਂ ਡਾਕੂਮੈਂਟ ਦੇ ਨਾਲ ਹੀ ਤੁਸੀਂ ਆਪਣੀ ਪੈਨਸ਼ਨ ਨੂੰ ਸ਼ੁਰੂ ਕਰਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਕਿ ਇਸ ਪੈਨਸ਼ਨ ਨੂੰ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਤਾਂ ਐਨੀ ਸਿਟੀਜ਼ਨ ਆਫ ਇੰਡੀਆ, ਤਾਂ ਭਾਰਤ ਦਾ ਕੋਈ ਵੀ ਵਿਅਕਤੀ ਇਸ ਪੈਨਸ਼ਨ ਨੂੰ ਅਪਲਾਈ ਕਰ ਸਕਦਾ ਹੈ। ਤਾਂ ਉਸ ਦੇ ਲਈ ਤੁਹਾਡੀ ਜਿਹੜੀ ਏਜ ਉਹ 18 ਤੋਂ 40 ਸਾਲ ਹੋਣੀ ਚਾਹੀਦੀ ਹੈ। ਹਾਂਜੀ ਦੋਸਤੋ, 18 ਤੋਂ 40 ਸਾਲ ਦਾ ਕੋਈ ਵੀ ਵਿਅਕਤੀ ਹੁਣ ਪੈਨਸ਼ਨ ਪ੍ਰਾਪਤ ਕਰ ਸਕਦਾ ਹੈ। ਇਸ ਸਕੀਮ ਨੂੰ ਪ੍ਰਾਪਤ ਕਰਨ ਦੇ ਲਈ ਤੁਸੀਂ ਕਿਹੜੇ-ਕਿਹੜੇ ਬੈਂਕਾਂ ਦੇ ਵਿੱਚ ਅਪਲਾਈ ਕਰ ਸਕਦੇ ਹੋ? ਬੈਂਕ ਹਨ Axis Bank, Bank of Baroda, ICI Bank ਔਰ ਪੰਜਾਬ ਨੈਸ਼ਨਲ ਬੈਂਕ। ਤਾਂ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਤੁਸੀਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਹੀ ਆਪਣਾ APY ਕਰਵਾਓ। ਸੋ ਮੈਂ ਖੁਦ ਇਸ ਸਕੀਮ ਦਾ ਲਾਭ PNB bank ਤੋਂ ਉਠਾ ਰਿਹਾ ਹਾਂ। ਤੁਸੀਂ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਬੈਂਕ ਦੇ ਵਿੱਚ ਆਪਣੀ ਇਸ ਸਕੀਮ ਨੂੰ ਪ੍ਰਾਪਤ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਇਸ ਸਕੀਮ ਨੂੰ ਪ੍ਰਾਪਤ ਕਿਵੇਂ ਕਰ ਸਕਦੇ ਹੋ, ਇੱਕ ਮੰਥ ਦੇ ਵਿੱਚ 1000 ਤੋਂ 5000 ਰੁਪਏ ਕਿਵੇਂ ਮਿਲਣਗੇ। ਤਾਂ ਪੂਰਾ ਕ੍ਰਾਈਟੇਰੀਆ ਤੁਸੀਂ ਧਿਆਨ ਦੇ ਨਾਲ ਸਮਝ ਲੈਣਾ ਹੈ, ਕਿਉਂਕਿ ਇਹੀ ਸਮਝਣ ਵਾਲੀ ਚੀਜ਼ ਹੈ ਕਿ ਹੁਣ ਆਪਾਂ ਮੇਨ ਗੱਲ ਕਰਨ ਜਾ ਰਹੇ ਹਾਂ, ਤਾਂ ਇਸ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਸਮਝ ਲੈਣਾ ਹੈ ਕਿ ਇਸ ਸਕੀਮ ਨੂੰ ਤੁਸੀਂ ਕਿਵੇਂ ਪ੍ਰਾਪਤ ਕਰ ਸਕਦੇ ਹੋ। ਤਾਂ ਇਸ ਸਕੀਮ ਦੇ ਲਈ ਤੁਸੀਂ ਆਪਣੇ ਬੈਂਕ ਦੇ ਵਿੱਚ ਹਰ ਮੰਥ 42 ਤੋਂ 210 ਰੁਪਏ ਜਮ੍ਹਾਂ ਕਰਵਾਉਣੇ ਹਨ, ਜੋ ਕਿ ਤੁਹਾਡੇ ਜਮ੍ਹਾਂ ਹੀ ਹੋਣਗੇ, ਨਾ ਕਿ ਆਪਣੇ ਕੱਟੇ ਜਾਣਗੇ। ਕੁਝ ਵਿਅਕਤੀਆਂ ਨੂੰ ਇੱਦਾਂ ਹੁੰਦਾ ਕਿ ਸਾਡੇ ਪੈਸੇ ਕੱਟੇ ਗਏ, ਤਾਂ ਇੱਦਾਂ ਦੀ ਕੋਈ ਗੱਲ ਨਹੀਂ, ਉਹ ਪੈਸੇ ਤੁਹਾਡੇ ਖਾਤੇ ਦੇ ਵਿੱਚ ਹੀ ਜਮ੍ਹਾਂ ਹੋਣਗੇ। ਤੁਸੀਂ ਜਦੋਂ ਵੀ ਆਪਣੀ ਪੈਨਸ਼ਨ ਨੂੰ ਬੰਦ ਕਰਵਾਉਂਦੇ ਹੋ ਤਾਂ ਉਹ ਪੈਸੇ ਤੁਹਾਨੂੰ ਰਿਟਰਨ ਦੇ ਵਿੱਚ ਮਿਲ ਜਾਣਗੇ। ਸੋ ਹੁਣ ਆਪਾਂ ਤੁਹਾਨੂੰ ਇੱਕ ਚਾਰਟ ਦੇ ਮਾਧਿਅਮ ਰਾਹੀਂ ਸਮਝਾਉਂਦੇ ਹਾਂ ਕਿ ਤੁਸੀਂ ਇਸ ਸਕੀਮ ਨੂੰ ਕਿਵੇਂ ਕਿਵੇਂ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਆਪਾਂ ਚਾਰਟ ਦੇ ਉੱਪਰ ਆ ਗਏ ਹਾਂ, ਜਿੱਥੇ ਕਿ ਤੁਹਾਨੂੰ ਬੜੇ ਹੀ ਆਪਾਂ ਵਧੀਆ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਇਸ ਸਕੀਮ ਦਾ ਪੂਰਾ ਲਾਭ ਉਠਾ ਪਾਓ। ਜੇਕਰ ਤੁਸੀਂ ਮੰਥਲੀ 1000 ਰੁਪਏ ਪੈਨਸ਼ਨ ਲੈਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪਏਗਾ, ਜੇਕਰ 2000 ਲੈਣੀ ਤਾਂ ਉਹਦੇ ਵਾਸਤੇ ਕੀ, 3000, ਤਾਂ ਇਸ ਤਰ੍ਹਾਂ 5000 ਤੱਕ ਜੇਕਰ ਤੁਸੀਂ ਪੈਨਸ਼ਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਦੇ ਲਈ ਕੀ ਕਰਨਾ ਪਏਗਾ। ਜਿਵੇਂ ਕਿ ਤੁਸੀਂ ਇਸ ਸਾਈਡ ਤੇ ਦੇਖ ਸਕਦੇ ਹੋ ਕਿ ਇਸ ਸਾਈਡ ਤੇ ਤੁਹਾਨੂੰ ਏਜ ਦਿੱਤੀ ਗਈ ਹੈ 18, 19, 20, 21, 22, 23, 24, 25, 26। ਸੋ 18 ਸਾਲ ਤੋਂ ਲੈ ਕੇ 39 ਸਾਲ ਤੱਕ ਇਸ ਸਕੀਮ ਦੇ ਲਈ ਕੋਈ ਵੀ ਅਪਲਾਈ ਕਰ ਸਕਦਾ ਹੈ। ਸੋ ਇਸ ਸਕੀਮ ਦੇ ਵਿੱਚ ਤੁਸੀਂ 42 ਰੁਪਏ ਤੋਂ ਸ਼ੁਰੂ ਕਰ ਸਕਦੇ ਹੋ। ਤੁਸੀਂ ਹਰ ਮੰਥ ਆਪਣੇ ਬੈਂਕ ਖਾਤੇ ਦੇ ਵਿੱਚ ਸਿਰਫ 42 ਰੁਪਏ ਹੀ ਜਮ੍ਹਾਂ ਕਰਵਾਉਣੇ ਹਨ, ਜਿਸ ਦੇ ਨਾਲ ਤੁਹਾਨੂੰ ਮੰਥਲੀ 1000 ਰੁਪਏ ਤੱਕ ਦੀ ਪੈਨਸ਼ਨ ਮਿਲ ਜਾਵੇਗੀ। ਅਤੇ ਜੇਕਰ ਤੁਸੀਂ ਇੱਕ ਮੰਥ ਦੇ ਵਿੱਚ 84 ਰੁਪਏ ਜਮ੍ਹਾਂ ਕਰਵਾਉਣੇ ਹੋ ਤਾਂ ਤੁਹਾਨੂੰ 2000 ਰੁਪਏ ਪੈਨਸ਼ਨ ਮਿਲੇਗੀ। ਜੇਕਰ ਤੁਸੀਂ ਇੱਕ ਮੰਥ ਦੇ ਵਿੱਚ 126 ਰੁਪਏ ਜਮ੍ਹਾਂ ਕਰਵਾਉਣੇ ਹੋ ਤਾਂ ਤੁਹਾਨੂੰ 3000 ਰੁਪਏ ਮਿਲੇਗੀ। ਉਸੇ ਤਰ੍ਹਾਂ ਹੀ 168 ਰੁਪਏ ਤੇ 4000 ਔਰ ਉਸੇ ਤਰ੍ਹਾਂ ਹੀ 210 ਰੁਪਏ ਜਮ੍ਹਾਂ ਕਰਵਾਉਣ ਤੇ ਤੁਹਾਨੂੰ ਮੰਥਲੀ 5000 ਰੁਪਏ ਤੱਕ ਦੀ ਪੈਨਸ਼ਨ ਦਿੱਤੀ ਜਾਵੇਗੀ, ਜੋ ਕਿ ਭਾਰਤ ਸਰਕਾਰ ਵੱਲੋਂ ਇੱਕ ਬਹੁਤ ਹੀ ਵਧੀਆ ਉੱਦਮ ਕੀਤਾ ਗਿਆ ਹੈ। ਤੁਸੀਂ ਆਪਣੀ ਏਜ ਦੇ ਅਕੋਰਡਿੰਗ ਦੇਖ ਸਕਦੇ ਹੋ ਕਿ ਤੁਸੀਂ ਹਰ ਮੰਥ ਕਿੰਨਾ ਕਿੰਨਾ ਅਪਲਾਈ ਕਰਨਾ ਹੈ। ਸੋ ਇਸ ਨੂੰ ਅਪਲਾਈ ਕਰਨ ਤੋਂ ਬਾਅਦ ਹੀ ਤੁਹਾਨੂੰ ਹਰ ਮੰਥ ਪੈਨਸ਼ਨ ਮਿਲਣੀ ਸ਼ੁਰੂ ਹੋਵੇਗੀ। ਜੇਕਰ ਆਪਾਂ ਇਸ ਚਾਰਟ ਨੂੰ ਪੂਰਾ ਡਿਟੇਲ ਦੇ ਵਿੱਚ ਜਾਵਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ। ਇਸ ਚਾਰਟ ਨੂੰ ਦੇਖਣ ਦੇ ਲਈ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਮੈਸੇਜ ਕਰਕੇ ਇਸ ਚਾਰਟ ਨੂੰ ਸਾਡੇ ਕੋਲ ਪ੍ਰਾਪਤ ਕਰ ਸਕਦੇ ਹੋ। ਅਤੇ ਜੋ ਜੋ ਵਿਅਕਤੀ ਇਸ ਦੇ ਲਈ ਅਪਲਾਈ ਕਰਨਾ ਚਾਹੁੰਦੇ ਹਨ, ਉਹ ਆਪਣੇ ਨੀਅਰ ਬਾਏ ਜੋ ਵੀ ਤੁਹਾਡੇ ਬੈਂਕ ਹੈ, ਐਕਸਿਸ ਬੈਂਕ ਹੈ, ICI bank ਹੈ ਜਾਂ ਪੰਜਾਬ ਨੈਸ਼ਨਲ ਬੈਂਕ ਹੈ ਜਾਂ bank of baroda ਹੈ, ਤਾਂ ਤੁਸੀਂ ਉੱਥੇ ਜਾ ਕੇ ਇਸ ਨੂੰ ਅਪਲਾਈ ਕਰ ਸਕਦੇ ਹੋ, ਕਿਉਂਕਿ ਇਸ ਸਕੀਮ ਦੇ ਤਹਿਤ ਤੁਸੀਂ ਇੱਕ ਛੋਟੀ ਜਿਹੀ ਰਕਮ ਪੇ ਕਰਕੇ ਇੱਕ ਬਹੁਤ ਹੀ ਵਧੀਆ ਆਪਣੀ ਇਨਕਮ ਜਨਰੇਟ ਕਰ ਸਕਦੇ ਹੋ, ਤਾਂ ਜੋ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਹੈਲਪਫੁਲ ਰਹੇਗੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਆਪਾਂ ਤੁਹਾਨੂੰ ਕਿਹਾ ਸੀ ਕਿ ਵੀਡੀਓ ਦੇ ਅਖੀਰ ਵਿੱਚ ਤੁਹਾਨੂੰ ਆਪਾਂ ਇੱਕ ਬਹੁਤ ਵਧੀਆ ਆਫਰ ਦਿਆਂਗੇ। ਜੋ ਜੋ ਕੈਂਡੀਡੇਟ ਨੇ ਵੀਡੀਓ ਅਖੀਰ ਤੱਕ ਦੇਖੀ ਹੈ ਤਾਂ ਉਹਨਾਂ ਦੇ ਲਈ ਜੋ ਬੈਸਟ ਆਫਰ ਹੈ, ਉਸ ਦੇ ਵਿੱਚ ਜੋ ਕੈਂਡੀਡੇਟ 10 ਸਬਸਕ੍ਰਾਈਬ ਕਰਵਾਏਗਾ, ਜੋ ਕੈਂਡੀਡੇਟ 10 ਕਮੈਂਟ ਕਰੇਗਾ ਔਰ ਜੋ ਕੈਂਡੀਡੇਟ 10 ਸ਼ੇਅਰ ਕਰੇਗਾ, ਕੈਂਡੀਡੇਟ ਦਾ ਜੋ ਵੀ ਫਾਰਮ ਹੋਏਗਾ ਉਹ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਫਿਲ ਕਰਾਂਗੇ। ਸੋ ਉਸ ਕੈਂਡੀਡੇਟ ਤੋਂ ਕੋਈ ਵੀ ਫੀਸ ਨਹੀਂ ਲਈ ਜਾਵੇਗੀ, ਓਨਲੀ ਗਵਰਨਮੈਂਟ ਫੀਸ ਹੀ ਲੱਗੇਗੀ। ਸੋ ਇਸੇ ਤਰ੍ਹਾਂ ਦੀ ਹਰ ਨਵੀਂ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you so much.